ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਭੈਣ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਭਰਾਵਾਂ ਨੂੰ। ਠੀਕ ਹੋ? ਠੀਕ ਠਾਕ ਜੇ?
ਉਮੀਦ ਕਰਦੇ ਹਾਂ ਸਾਰੇ ਜਣੇ ਠੀਕ ਠਾਕ ਹੋਣਗੇ। ਤੇ ਹੋਰ
ਸਤਿ ਸ਼੍ਰੀ ਅਕਾਲ ਜੀ।
ਅਜੇ
ਅਸੀਂ ਭਾਜੀ
ਮੈਂ
ਪ੍ਰਸ਼ਾਦਾ ਪਾਣੀ
ਹੁਣੀ
ਚਾਰ ਨਹੀਂ, ਹਜੇ ਮੈਨੂੰ ਚਾਰ ਨਹੀਂ ਪਸੰਦ ਆਉਂਦਿਆ।
ਚੱਲਣ ਡਿਆ ਵਾ। ਹੋਰ ਲਿਆਵਾਂ ਦੂਜਾ ਇੱਕ ਹੋਰ ਵਾ।
ਅਹ ਚਾਰ ਨਹੀਂ ਪਸੰਦ ਆਉਂਦੇ, ਕਦੀ ਕਦੀ ਮਿਰਚਾਂ ਵਾਲਾ ਚਾਰ ਤੇ
ਨਹੀਂ ਨਹੀਂ ਨਹੀਂ, ਬਸ ਬਸ ਬਸ।
ਤੇ ਤੂੰ ਸਬਜ਼ੀ ਲੈ ਲਾ, ਜ਼ਰੂਰ ਚਾਰ ਮਿਰਚਾਂ ਵਾਲਾ ਨਾ ਖਾਣੀ।
ਕਦੀ ਨਿੰਬੂ ਵਾਲਾ ਚਾਰ ਤੇ ਕਦੀ ਕੋਈ ਚਾਰ।
ਮੈਨੂੰ ਨਾ ਜੀ ਕਰਦਾ ਵੀ ਚਾਰ ਨਾਲ ਖਾ- ਖਾਵਾਂ ਰੋਟੀ।
ਹਾਂ, ਚਾਹ ਚਾਰ ਚਾਹ ਚਾਹ ਚਾਰ।
ਆਹ, ਤੇ ਕਿੱਦਾਂ ਜੀ ਕਰਦਾ ਨਾ ਚੋਪੜੀ ਹੋਵੇ ਤਾਂ। ਹਾਂ
ਚਾਹ ਚਾਰ ਨਾਲ ਰੋਟੀ ਖਾਈਏ।
ਚੋਪੜੀ ਹੋਵੇ ਤੇ ਜੀ ਕਰਦਾ ਹੁੰਦਾ ਅਚਾਰ ਨਾਲ ਖਾਈਏ, ਮਿਰਚ ਨਾਲ ਖਾਈਏ।
ਹਾਂ ਹਾਂ।
ਪਾਈਆਂ ਬਥੇਰੀਆਂ, ਪਾਈ ਜਾਓ, ਖਾਈ ਜਾਓ, ਖਾਈ ਜਾਓ।
ਬਾਕੀ ਅੱਜ ਸਾਡਾ ਜਿਹੜਾ ਵਾ ਮੈਂਬਰ ਢਿੱਲਾ ਹੋ ਗਿਆ ਅੱਜ ਕੱਲ, ਤੇ ਵੈਸੇ ਕੱਲ ਵੀਡੀਓ ਸ਼ੂਟ ਕਰਨੀ ਸੀ ਤੇ
ਮੈਂਬਰ ਵਾ ਥੋੜਾ ਢਿੱਲਾ ਵਾ,
ਟੈਨਸ਼ਨ ਲੱਗ ਗਈ ਹੈ ਵਿਚਾਰੀ।
ਕੱਲ ਟੈਨਸ਼ਨ ਲੈ ਗਈ ਬਹੁਤ ਜ਼ਿਆਦਾ, ਘਬਰਾ ਗਈ।
ਟੈਨਸ਼ਨ ਲੱਗ ਗਈ ਆ, ਘਬਰਾ ਗਈ ਆ। ਚਲ ਕੋਈ ਨਹੀਂ, ਘਬਰਾ ਨਾ, ਕੱਲ ਨੂੰ ਬਣਾ ਕੇ ਪਾ ਦਾਂਗੇ, ਕੋਈ ਗੱਲ ਨਹੀਂ। ਹਾਂ, ਅੱਜ ਨਾਲੇ ਕੰਮ ਧੰਦਾ ਵਾ ਹਨਾ ਵੀ।
ਹਾਂ, ਨਾਲੇ ਅੱਜ ਵੀਡੀਓ ਸ਼ੂਟ ਨਹੀਂ ਹੋ ਪਾਈ, ਫਿਰ ਕੁਛ ਹੋਈ ਕੋਈ ਨਹੀਂ ਹੋਈ, ਤਾਂ ਕਰਕੇ ਅੱਜ ਨਵੀਂ ਵੀਡੀਓ ਮਤਲਬ ਕਰਨਾ, ਨਵਾਂ ਕਨਸੈਪਟ ਲੈ ਕੇ ਆਉਣਾ ਵਾ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ। ਤੇ ਨਵੇਂ ਕਨਸੈਪਟ ਦੇ ਵਿੱਚ ਆਵਾਂ ਫਿਰ ਜਿਹੜੀ ਆ ਸ਼ੂਟ ਕਰਨਾ ਸੀ ਨਵਾਂ ਐਪੀਸੋਡ, ਤੇ ਫਿਰ ਹੋਇਆ ਨਹੀਂ ਸਾਡੇ ਕੋਲੋਂ ਕੱਲ, ਕਿਉਂਕਿ ਗਰਮੀ ਬਿਮਾਰ ਹੋ ਗਈ ਜ਼ਿਆਦਾ। ਤੇ ਕੱਲ ਭਾਈ ਉਹਨਾਂ ਦੇ ਕੋਈ ਸ਼ੂਟ ਨਹੀਂ ਅਸੀਂ ਵੀਡੀਓ ਕਰ ਪਾਏ ਕੋਈ ਕਦੇ।
ਤੇ ਭਾਜੀ ਮੇਰਾ ਤੇ ਭਾਜੀ ਤੇ ਦੀਦੀ ਮੇਰਾ ਪਤਾ ਲੈਣ ਨਹੀਂ ਆਏ।
ਆਹ ਤੇ ਇਹ ਗੁੱਸਾ ਵਾ।
ਜੇ ਕੋਈ ਬੰਦੇ ਨੂੰ ਦੱਸੂਗਾ ਫੋਨ ਕਰਕੇ ਮੈਂ ਬਿਮਾਰ ਆ, ਫੇਰ ਹੀ ਬੰਦਾ ਪਤਾ ਲੈਣ ਆਉਂਦਾ।
ਚਲੋ ਜੀ, ਮੰਨਦੇ ਸਾਡੇ ਕੋਲ ਗਲਤੀ ਹੋ ਗਈ, ਤੁਸੀਂ ਢਿੱਲੇ ਲੇਟ ਹੋਏ ਜੇ, ਜੇ ਟਾਈਮ ਨਾ ਆਏ ਹੁੰਦੇ ਤਾਂ ਅਸੀਂ ਜ਼ਰੂਰ ਆਉਂਦੇ, ਕਿਉਂਕਿ ਅਸੀਂ ਆਉਣਾ ਬੱਸ ਬੁੱਸ ਤੇ ਹਨਾ ਵੀ, ਤੇ ਜੇ ਟਾਈਮ ਨਾਲ ਦੱਸ ਦੇ ਤਾਂ ਅਸੀਂ ਜ਼ਰੂਰ ਆਉਂਦੇ। ਟਾਈਮ ਰੱਖੋ ਤੇ ਫੇਰ ਹੁੰਦਾ ਵੀ।
ਬੱਸ ਦਾ ਕੀ ਆਏ, ਅਸੀਂ ਭਾਵੇਂ ਤੁਰ ਕੇ ਤੁਰੇ ਰਹਿੰਦੇ ਤੇ ਅਸੀਂ
ਮਾ
ਹਾਂ
ਤੁਰੇ ਜਾਣਾ ਸੀ ਤੇ ਅਸੀਂ ਪਤਾ ਲੈਣ ਚੱਲੇ ਆ।
ਮਾਤਾ ਨੇ ਮੌਕਾ ਪਹਿਲਾਂ ਸਾਂਭ ਲਿਆ ਵੀ ਇਹਨੇ ਹੁਣ ਮੈਨੂੰ ਵੀ ਆਖਣਾ ਮੇਰਾ ਪਤਾ।
ਮੈਨੂੰ ਵੀ ਆਖਣਾ ਤਾਂ ਕਰਕੇ।
ਲੈ ਲੈ ਮਾਤਾ ਹੁਣ ਨਿਆਣੀ ਬੈਠੀ, ਬੁੱਢੀ ਹੋ ਗਈ, ਧੌਲੇ ਆ ਜਾਣਾ ਹੁਣ।
ਨਹੀਂ, ਕਿਉਂ ਆਂਟੀ, ਜੇ ਕੋਈ ਬੰਦੇ ਨੂੰ ਪਤਾ ਹੋਵੇ ਫਿਰ ਫੇਰ ਹੀ ਬੰਦਾ ਪਤਾ ਲੈਂਦਾ।
ਪਤਾ ਲੈਂਦਾ।
ਸਾਨੂੰ ਐਡਵਾਂਸ ਹੀ ਦੱਸ ਕੇ ਕਿ ਅਸੀਂ ਸਵੇਰੇ ਬਾਰਾਂ ਵਜੇ ਆਉਣਾ।
ਮੈਨੂੰ ਵੀ ਰਾਜਵਿੰਦਰ ਨੇ ਦੱਸਿਆ, ਕਹਿੰਦੀ ਆਂਟੀ, ਮੈਂ ਕਿਹਾ ਗੁਰਮੀਤ ਹੁਣਾਂ ਨੇ ਆਉਣਾ, ਆਂਦੀ ਉਹ ਤਾਂ ਬਿਮਾਰ ਪਈ ਆ। ਮੈਂ ਉੱਥੋਂ ਫੋਨ ਕੀਤਾ ਉਸ ਵੇਲੇ ਤੇ ਮਨੀ ਆਂਦਾ ਉਹਦੇ ਇਹਨਾਂ ਮੈਨੂੰ ਕਿਹੜਾ ਦੱਸਿਆ।
ਨਹੀਂ ਨਹੀਂ, ਫਿਰ ਤਾਂ ਬਾਅਦ
ਮਾਤਾ ਦੱਸ ਦੇ ਕਿੱਦਾਂ ਉਹ ਵਿਚਾਰਾ ਟੀਕੇ ਢੋਣ ਤੇ ਤੇ ਮੈਂ ਹਾਏ ਹਾਏ ਕਰਨ ਤੇ।
ਹਾਂ ਆਇਆ ਪੀੜੇ ਪੱਥਰੀ ਦੀ ਹੁੰਦੀ ਵੀ ਬੜੀ ਆ।
ਇਹ ਚੀਕਦੀ ਵੀ ਬਹੁਤ ਜ਼ਿਆਦਾ ਵਾ ਫਿਰ।
ਨਹੀਂ ਨਹੀਂ, ਚੀਕਦੀ ਤਾਂ ਹੈਗੀ ਪਰ ਨਹੀਂ ਮਨੀ, ਬੜੀ ਪੀੜ ਹੁੰਦੀ ਹੈ, ਦਰਦ ਬਹੁਤ ਜ਼ਿਆਦੀ ਹੁੰਦੀ ਹੈ।
ਹਾਂ।
ਮੇਰਾ ਨਾ ਇਹ ਸਾਲ ਕੁ ਬਾਅਦ ਪ੍ਰੈਕਟਿਸ ਹੋ ਜਾਂਦੀ ਬਹੁਤ ਵਧੀਆ, ਫਿਰ ਮੈਂ ਚੂ- ਕੋਈ ਚੂੜਾ ਸੁੱਟ ਛੱਡਿਆ ਨਹੀਂ ਹੁੰਦਾ, ਮੈਂ ਦਬਾ ਦਬ ਟੀਕੇ ਚਲਾਉਂਦੇ ਨਾੜਾਂ ਦੇ ਵਿੱਚ ਚੂੜ ਚੂੜ
ਆ
ਚੂੜੇ ਕਿੰਨੇ ਆ ਇਹਦੇ?
ਹੌਲੀ ਹੋ ਗਈ ਫਿਰ ਚੰਗੀ।
ਮਾਤਾ ਆ ਇੰਨਾ ਥਾਂ ਨਾ ਹਜੇ
ਕਹਿੰਦਾ ਨਾੜਾਂ ਦੇ ਵਿੱਚ ਗੈਸ ਭਰੀ, ਰਾਤੀ ਮੈਨੂੰ ਆਂਦਾ।
ਮੈਨੂੰ ਵੀ ਆਂਦਾ ਨਾ ਨਾਲਾਂ 'ਚ ਗੈਸ ਭਰ ਗਈ।
ਆਹ
ਹੁੰਦੀ ਆ, ਪਰ ਨਹੀਂ, ਨਾੜਾਂ 'ਚ ਗੈਸ ਦੀ ਦਰਦ ਨਹੀਂ ਹੈਗੀ, ਇਹ ਐਵੇਂ ਕਰਦੇ ਆ।
ਮਜ਼ਾ ਹੁੰਦਾ ਵਾ। ਇਹ ਪੱਥਰੀ ਕਰਦੀ ਸੀ।
ਨਾੜ 'ਚ ਗੈਸ ਚੱਲ ਜੇ ਤੇ ਬੰਦੇ ਦਾ ਅਟੈਕ ਹੋਣ ਦਾ ਵੀ ਖਤਰਾ ਹੋ ਜਾਂਦਾ ਵਾ।
ਨਾੜ ਚ ਗੈਸ ਚੱਲ।
ਤੇ ਆ ਅਜੇ ਵੀ ਇੰਨੇ ਥਾਂ 'ਚ ਆਉਂ ਲੱਗਦਾ ਜਿਵੇਂ ਖੱਲੀ ਪਈ ਹੁੰਦੀ, ਇੰਨੀ ਦਰਦ ਕੱਲ ਹੁੰਦੀ ਰਹੀ ਆ।
ਆ ਬੀਬੀ ਰੋਟੀਆਂ ਪਕਾਉਂਦੀ, ਇੱਧਰ ਵੀ ਝਾਤੀ ਮਰਵਾਓ।
ਹਾਂਜੀ,
ਆ ਵੀ ਬੀਬੀ ਮਾਰੋ ਮਾਰ ਡਈ ਵੇਖ ਕਿੱਦਾਂ ਲੰਗਰ ਪਕਾਉਣ।
ਵਾਹਿਗੁਰੂ, ਆ ਵਾਹਿਗੁਰੂ।
ਹਾਂ, ਜੇ ਕੋਈ ਭੈਣ ਭਰਾ ਚਾਹ ਮੰਗਦਾ ਤਾਂ ਆਣ ਕੇ ਖਾ ਸਕਦਾ।
ਬਾਕੀ ਅੱਜ ਅ, ਮਾਤਾ ਦੇ ਘਰੇ ਲੰਗਰ ਸੀ ਅੱਜ, ਤੇ ਅੱਜ ਵੀਡੀਓ ਛੁੱਟੀ ਕੀਤੀ ਤਾਂ ਹੀ ਕਰਕੇ ਅਸੀਂ ਲੰਗਰ ਦੀ ਸੇਵਾ ਕਰਨੀ ਸੀ ਜ਼ਰੂਰੀ।
ਤਾਂ ਅੱਜ ਸਾਡੀ ਵੀਡੀਓ ਦਾ ਛੁੱਟੀ।
ਕੱਲ ਨਹੀਂ ਬਣੀ, ਚਲੋ ਅੱਜ ਬਣਾ ਲੈਂਦੇ ਵੈਸੇ, ਪਰ ਇਹ ਸਾਨੂੰ ਲੰਗਰ ਬਹੁਤ ਜ਼ਰੂਰੀ ਸਾਡੇ ਵਾਸਤੇ। ਅੱਜ ਇਹ ਲੰਗਰ ਦੀ ਸੇਵਾ ਕਰਨੀ ਆ ਤੇ ਵੀਡੀਓ ਜਿਹੜੀ ਉਹ ਕੱਲ ਸ਼ੂਟ ਕਰਾਂਗੇ, ਤੇ ਫਿਰ ਪਰਸੋਂ ਤੁਹਾਨੂੰ ਫਿਰ ਨਵਾਂ ਐਪੀਸੋਡ ਤੁਹਾਨੂੰ ਵੇਖਣ ਨੂੰ ਮਿਲੂਗਾ।
ਦੀਦੀ ਸਾਡੀ ਘਰ ਕੰਮ ਕਰਨ ਡਈ ਆ, ਆਉਂਦੀ ਆ।
ਹਾਂ, ਤੇ ਦੀਦੀ ਘਰੇ ਕੰਮ ਕਰ ਰਹੇ ਆ ਤੇ ਭਾਜੀ ਸਵੇਰੇ ਸਵੇਰੇ ਆ ਗਏ ਆ।
ਮੈਂ ਕੱਪੜੇ ਦਾ ਆ ਗਿਆ।
ਭਾਜੀ ਨੇ ਸਵੇਰੇ ਸਵੇਰੇ ਡਿਊਟੀ ਦੇਤੀ ਆਣ ਕੇ।
ਭਾਜੀ ਭਾਜੀ ਪਹਿਲਾਂ ਆਏ, ਆਪਾਂ ਭਾਜੀ ਤੋਂ ਬਾਅਦ ਚ ਆਏ।
ਹਾਂ, ਤੇ ਬਾਕੀ ਜਿਹੜੀ ਆ ਨਵੀਂ ਵੀਡੀਓ ਜਿਹੜੀ ਆ ਰਹੀ ਹੈ ਨਾ, ਉਹਦਾ ਇੱਕ ਅਲੱਗ ਕਨਸੈਪਟ, ਕਨਸੈਪਟ ਕੀ ਕਹਿੰਦੇ ਹੁੰਦੇ ਆ, ਕਨਸੈਪਟ ਹੈ ਨਾ, ਹਾਂ ਕਨਸੈਪਟ, ਅਲੱਗ ਕਨਸੈਪਟ ਹੈਗਾ ਵਾ, ਤੇ ਉਹ ਤੁਹਾਨੂੰ ਸਾਰੀਆਂ ਵੀਡੀਓ ਨੂੰ ਅਲੱਗ ਵੇਖਣ ਨੂੰ ਮਿਲੇਗੀ।
ਕੰਸੈਪਟ।
ਤੇ ਬਾਕੀ ਨਾ
ਇਸੇ ਵੀਡੀਓ ਆਹ ਜਿਹੜੀ ਵੀਡੀਓ ਬੰਦ ਕੀਤੀ, ਇਹਦੇ ਵਾਂਗੂ ਥੋੜੀ ਅਲੱਗ ਹੀ ਹੋਊਗੀ।
ਗੰਦਾ ਵਾ ਬਾਬਾ, ਕੰਮ ਸੁੱਖ ਨਹੀਂ ਹੁੰਦਾ, ਗੰਦਾ ਬਾਹਰ ਤੇਰਾ ਹੋ ਗੰਦਾ।
ਤੇ ਇਹਦੇ ਵਿੱਚ ਕਦੀ ਕਦੀ ਕਮੈਂਟ ਮੈਨੂੰ ਆਉਂਦੇ ਹੁੰਦੇ ਸੀ, ਇਹ ਬੋਰ ਕਰਨ ਲੱਗ ਪਏ, ਦੁਬਾਰਾ ਵੀਡੀਓ ਚਲਾਉਣ ਲੱਗ ਪਏ ਆ। ਯਾਰ ਕੁਛ ਕਰਨ ਵਾਸਤੇ ਨਾ ਉਹ ਚੀਜ਼ ਜਿਹੜੀ ਘਰ ਦੇ ਵਿੱਚ ਹੁੰਦੀ ਆ, ਉਹ ਵਾਰ-ਵਾਰ ਹੁੰਦੀ ਆ ਨਾ, ਤੇ ਉਹਨੂੰ ਇਗਨੋਰ ਵੀ ਮਾਰੀਦਾ ਵਾ, ਤੇ ਫੇਰ ਆਖਰ ਤੇ ਸਾਹਮਣੇ ਲਿਆਉਣਾ ਪੈ ਜਾਂਦਾ।
ਬਾਹਰ ਕੀ ਨਿਕਲ ਗਿਆ ਵਿੱਚੋਂ?
ਜਿਹੜਾ ਘਰ ਦਾ ਸਿਆਣਾ ਬੰਦਾ ਹੁੰਦਾ ਵਾ, ਉਹ ਆਪਣਾ ਘਰ ਇਕੱਠਾ ਕਰਕੇ ਰੱਖਣਾ ਚਾਹੁੰਦਾ ਵਾ, ਤੇ ਜਦੋਂ ਬੇਵਸ ਬੰਦਾ ਹੋ ਜਾਂਦਾ, ਉਹ ਫੇਰ ਹੀ
ਹੋਣਾ ਕਹਿੰਦਾ ਖਾਓ ਦਵਾ ਦਵਾ। ਰੋਟੀ ਹੋ ਗਈ, ਰੋਟੀ ਹੋ ਗਈ।
ਫੇਰ ਹੀ ਫੇਰ ਹੀ ਉਸ ਚੀਜ਼ ਨੂੰ।
ਖੋਲਦਾ ਵਾ। ਮਾਂ ਪਿਓ ਕਦੇ ਨਹੀਂ ਛੇਤੀ ਢਾਈਏ ਫੱਟ ਆਪਣੇ ਬੱਚਿਆਂ ਨੂੰ ਵੱਖੋ ਵੱਖ ਹੁੰਦਿਆਂ ਵੇਖ ਸਕਦੇ। ਮਾਂ ਪਿਓ ਬੜੇ ਪਰਦੇ ਪਾਉਂਦੇ ਆ। ਆਖਰ ਤੇ ਜਦੋਂ ਨਹੀਂ ਕੋਈ ਕਾਬੂ ਪੈਂਦਾ, ਤੇ ਫੇਰ ਹੀ ਮਾਂ ਪਿਓ ਵੀ ਕੋਈ ਇਦਾਂ ਦਾ ਸਟੈਪ ਚੁੱਕਦਾ ਵਾ।
ਬਾਕੀ ਭਾਜੀ ਪ੍ਰਸ਼ਾਦਾ ਕਿੱਦਾਂ ਲੱਗਾ ਤੁਹਾਨੂੰ? ਪ੍ਰਸ਼ਾਦਾ ਬਹੁਤ ਸਵਾਦ, ਮੈਨੂੰ ਤਾਂ ਬਹੁਤ ਆਨੰਦ ਆਇਆ।
ਆ ਲੈ ਫੜ, ਮੈਂ
ਮੈਂ ਸਬਜ਼ੀ ਵੱਲ ਵੇਖਿਆ ਨਹੀਂ।
ਨਹੀਂ, ਚਾਹ ਚਾਰ ਨਾਲ ਵਧੀਆ ਲੱਗਦੀ ਆ।
ਮੈਨੂੰ ਵੀ ਚਾਹ ਚਾਰ ਨਾਲ ਬਹੁਤਾ ਹੀ ਆਨੰਦ ਆਉਂਦਿਆ ਵਾ।
ਭੈਣ ਜੀ ਪਾਣੀ ਪਾ ਦਿਓ।
ਪਤਾ ਕੀ ਆ, ਚਾਰ ਵਧੀਆ ਸੀ
ਨਹੀਂ ਸਬਜ਼ੀਆਂ ਤਾਂ ਹੁਣ ਦੋ ਵਾ, ਤੁਸੀਂ ਨਹੀਂ ਖਾਣ ਦੇ ਤੇ ਅਸੀਂ ਕੀ ਕਰੀਏ?
ਨਹੀਂ ਨਹੀਂ, ਚਾਹ ਚਾਰ ਨਾਲ ਉਹ ਸਵਾਦ ਹੀ ਅਲੱਗ ਆਉਂਦਿਆ ਵਾ,
ਤੇ ਚਾਹ 'ਚ ਮਿੱਠਾ ਪੂਰਾ ਤੇਜ਼ ਆ,
ਸਵਾਦ ਵਾ।
ਸਵਾਦ ਹੀ ਅਲੱਗ ਆਉਂਦਿਆ ਚਾਹ ਚਾਰ ਨਾਲ,
ਹਾਂ, ਮਿੱਠਾ ਤੇਜ਼ ਆ।
ਮਿੱਠਾ ਤੇਜ਼ ਆ ਤੇ ਸਵਾਦ ਹੋਰ ਹੁੰਦਾ।
ਨਾਲੇ ਨਾ ਮਾਵਾਂ ਕੋਲ ਰੁੱਖੀ ਮਿੱਸੀ ਵੀ ਸਵਾਦ ਲੱਗਦੀ ਹੁੰਦੀ ਕਿ ਨਹੀਂ?
ਬਹੁਤੀ ਜ਼ਿਆਦਾ ਸਵਾਦ ਆਉਂਦੀ ਆ।
ਆਹ, ਸਦਾ ਹੀ ਉਹ ਆਪਣੇ ਘਰ ਤੇ ਸਦਾ ਹੀ ਉਹ ਮੁਲਾਜ਼ਮ ਨਾਲ ਖਾਈਦਾ ਵਾ। ਜਦੋਂ ਕਿਤੇ ਏਦਾਂ ਪਰਿਵਾਰ ਵਿੱਚ ਖਾਈਏ ਨਾ ਸੁੱਕੀ ਮਿੱਸੀ, ਬੜਾ ਸਵਾਦ ਆਉਂਦਾ।
ਮਜ਼ਾ ਆਉਂਦਾ। ਨਾਲੇ ਕਹਿੰਦੇ ਨਾ ਆਪਣੇ ਸਿਆਣਿਆਂ ਨੇ ਖਾਣ ਸਹੀ ਰੱਖਿਆ ਵਾ, ਆਂਦੇ ਵੀ ਮਾਂ ਦੇ ਛਾਬੇ ਚੁੱਕ ਕੇ ਖਾਣੀਆਂ ਤਾਂ ਸੌਖੀਆਂ ਵਾ।
ਹਾਂ,
ਹਾਂ, ਪਤਾ ਤਾਂ ਉਦੋਂ ਬਾਹਰੋਂ ਕਮਾ ਖਾਣੀਆਂ। ਅਸੀਂ ਫਿਰ ਮਾਂ ਦੇ ਛਾਬੇ ਚੁੱਕ ਕੇ ਖਾਧੀਆਂ ਅੱਜ ਮਿੰਟੋ ਮਿੰਟੀ।
ਤੇ ਆਹ ਕਿਹਦੀ ਚਾਹ ਵਾ?
ਪਤਾ ਨਹੀਂ ਮੈਨੂੰ।
ਮੈਨੂੰ ਪਤਾ ਨਾ, ਮੇਰੇ ਵਾਸਤੇ ਅਲੱਗ ਆ ਗਈ
ਤੂੰ ਆਪਣੀ ਉੱਥੋਂ ਲੈ ਕੇ ਆਇਆ ਹੋਣਾ।
ਮੰਮੀ ਦੀ ਹੋਣੀ ਆ, ਮੰਮੀ ਦੀ ਹੋਣੀ ਆ।
ਸੀ।
ਨਹੀਂ, ਸਾਡੇ ਤਾਂ ਤਿੰਨਾਂ ਵਾਸਤੇ ਪਹਿਲਾਂ ਆਈ।
ਹੂੰ, ਪਹਿਲਾਂ ਆਈ।
ਮੈਂ ਹੀ ਰਾਤੀ ਨਹੀਂ ਭੁਲੇਖੇ।
ਫਿਰ ਮੰਮੀ ਫੇਰ ਆਈ ਦੁਬਾਰੇ ਆ ਕੇ। ਬਾਕੀ ਜਿਹੜੀ ਆ ਹੁਣ ਨਵੀਂ ਵੀਡੀਓ ਨੂੰ ਸਾਰੇ ਜਣੇ ਜਿੱਦਾਂ ਆਪਣੀ ਪੁਰਾਣੀ ਵੀਡੀਓ ਨੂੰ ਪਿਆਰ ਦਿੱਤਾ ਸੀ, ਇਦਾਂ ਨਵੀਂ ਵੀਡੀਓ ਨੂੰ ਸਾਰੇ ਨੇ
ਸਗੋਂ ਹੋਮ ਹਮਾ ਕੇ ਜ਼ਿਆਦਾ ਦਿਓ।
ਹਾਂ,
ਜ਼ਿਆਦਾ ਪਿਆਰ ਦਿਓ ਤੇ ਸ਼ੇਅਰ ਤੇ ਸਬਸਕ੍ਰਾਈਬ ਚੈਨਲ ਨੂੰ ਤੇ ਸ਼ੇਅਰ ਸਾਰੇ ਜ਼ਿਆਦਾ ਕਰਨੀ ਵੀਡੀਓ
ਆਹੋ। ਹਾਂ, ਪਤਾ ਨਹੀਂ ਕਿਉਂ ਨਹੀਂ ਆਈ ਸਾਡੀ ਦੇਖਣ।
ਤੇ ਕਮੈਂਟ ਜ਼ਰੂਰ ਕਰਿਓ।
ਨੂੰ, ਕਮੈਂਟ ਵੀ ਜ਼ਰੂਰ ਕਰਨੀ ਹੈ, ਵੀਡੀਓ ਦੱਸਣਾ ਵੀ ਕਿੱਦਾਂ ਦੀ ਬਣੀ ਹੈ ਕਿੱਦਾਂ ਨਹੀਂ, ਸੋਹਣੇ ਕਮੈਂਟ ਕਰਨੇ ਆ।
ਸੋਹਣੇ ਕਰਨੇ ਆ।
ਬਾਕੀ ਬਾਕੀ ਅਕੋਰਡਿੰਗ ਬਾਈ ਰੋਲ ਦੇ ਹਿਸਾਬ ਨਾਲ ਜਿੱਦਾਂ ਦੀਦੀ ਨੈਗੇਟਿਵ ਰੋਲ ਕਰਦੇ ਆ, ਉਹਨਾਂ ਨੂੰ ਨੈਗੇਟਿਵ ਕਮੈਂਟ ਕਰਿਆ ਕਰੋ, ਪਰ ਕੋਈ ਪਰਸਨਲ ਨਾ ਹੋਇਆ ਕਰੋ ਕਿਸੇ ਦੇ ਤੌਰ ਤੇ ਵੀ।
ਵੀਡੀਓ ਰਿਕਾਰਡਿੰਗ ਕਮੈਂਟ ਕਰੋ, ਕੋਈ ਦੁੱਖ ਨਹੀਂ ਹੁੰਦਾ ਜ਼ਰੂਰ।
ਹਾਂ, ਕਮੈਂਟ ਕਰੋ ਵੀਡੀਓ ਅਕੋਰਡਿੰਗ, ਜਿੰਨੇ ਮਰਜ਼ੀ ਕਮੈਂਟ ਕਰੋ।
ਆ ਆ ਆ ਮੇਰਾ ਪੋਤਾ ਇੱਕ ਹੋਰ ਆ ਗਿਆ ਜਿਹੜਾ ਵੀਡੀਓ 'ਚ ਵੀ ਕੰਮ ਕਰਦਾ।
ਹਾਂਜੀ।
ਸਤਿ ਸ੍ਰੀ ਅਕਾਲ ਬੁਲਾ ਸਾਰਿਆਂ ਨੂੰ, ਸਤਿ ਸ੍ਰੀ ਅਕਾਲ ਬੁਲਾ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਨਹੀਂ ਨਹੀਂ, ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਮੇਰੀ ਗੱਲ ਸੁਣ।
ਇੱਥੇ ਬਹਿ ਨਾ।
ਚੱਪਲਾਂ ਨਹੀਂ ਲੈ ਕੇ ਦਿੱਤੀਆਂ ਤੈਨੂੰ ਫਿਰ?
ਮੈਂ ਲੈ ਕੇ ਦਿੱਤੀਆਂ ਵਾ, ਆਹ ਵੇ ਪੁੱਛ ਲੈ।
ਲੈ ਕੇ ਦਿੱਤੀਆਂ ਵਾ? ਠੀਕ ਹੈ।
ਅਸੀਂ ਪੰਮੇ ਹੁੰਦੇ।
ਮੈਂ ਕਿਹਾ ਵਿਚਾਰੇ ਨੇ ਵੀਡੀਓ 'ਚ ਜ਼ੋਰ ਲਾਤਾ, ਮੈਨੂੰ ਚੱਪਲਾਂ ਲੈ ਕੇ ਦੋ।
ਨਹੀਂ, ਮੈਂ ਲੈ ਦਿੱਤੀਆਂ ਵਾ।
ਚੱਲ ਠੀਕ ਆ।
ਅਸੀਂ ਪੰਮੇ ਪਹਿਲਾਂ ਨਹੀਂ ਤੋੜੀਆਂ ਪਈਆਂ।
ਉਹ ਪਹਿਲਾਂ ਦੀਆਂ ਟੋੜੀਆਂ ਪਈਆਂ ਸੀ।
ਅੱਜ ਇਹਨਾਂ ਦੇ ਘਰ ਬਕਰੀਦ ਵੀ ਆ।
ਆ
ਓਹ ਨਾ, ਅੱਜ ਨਹੀਂ, ਕੱਲ ਹੀ।
ਸੱਚੀ?
ਅੱਜ ਵਾ,
ਨਾ, ਅੱਜ ਵਾ, ਅੱਜ ਬੱਕਰੇ ਨਵਾਲਣ ਡਏ ਆ ਅੱਧਿਆਂ ਨੇ।
ਅੱਜ ਵਾ।
ਕੱਲ ਉਹਦਾ ਹੋ ਗਈ ਆਈ ਤਾਂ ਹੋ ਗਈ ਆ ਤੇ ਅੱਜ
ਕੱਲ ਹੋ ਗਈ, ਪਰ ਇਹਨਾਂ ਨੇ ਅੱਜ ਕਰਨਾ ਵਾ ਇੱਕ।
ਅੱਛਾ ਅੱਛਾ, ਉਹ ਕਰਨਾ ਇਹਨਾਂ ਨੇ।
ਕੱਲ ਹੋ ਗਿਆ।
ਹਾਂ,
ਚਲੋ ਜੀ।
ਆਂਦਾ ਉਹ ਤੇ ਮੈਂ ਪਹਿਲਾਂ ਦੀਆਂ ਟੋੜੀਆਂ ਪਈਆਂ ਵਾ।
ਅਰੇ ਵੀ ਮੈਂ ਆਪਣੇ ਰੋਟੀ ਖਾਣੀ ਹੈ ਨਾ।
ਆਹੋ, ਮੈਂ ਨਹੀਂ ਨਾ ਗਿਆ।
ਆ ਕੇ ਤੂੰ ਵੀ ਖਾ ਰੋਟੀ,
ਚਲੋ ਜੀ,
ਤੇ ਦਿਖਾਉਂਦੇ ਆ ਤੁਹਾਡੀ ਕਿ ਲੰਗਰ ਕਿੱਦਾਂ ਤਿਆਰ ਹੁੰਦਾ, ਕੀ ਕੀ ਲੰਗਰ ਚ ਬਣਦਾ ਆ।
ਫੜ ਫੜ ਕੇ ਖਾਓ ਖਾਈਆਂ ਨਹੀਂ, ਖਾਓ, ਫੜ ਫੜ ਕੇ
ਕੀ ਕੀ ਪਾਉਂਦੇ ਆ ਵਾ?
ਨਾਲੇ ਮਜ਼ਾ ਨਹੀਂ ਆਉਣਾ ਵਲੌਗ ਦਾ ਜਿੰਨਾ ਚਿਰ ਬਲਜੀਤ ਦੀਦੀ ਨਾ ਹੋਵੇ ਵਿੱਚ।
ਖਾਓ ਗਾ ਦਵਾ।
ਓਹੋ,
ਤੇ ਦੀਦੀ ਉਹਦੇ ਨਾਲੇ ਨਾਲ ਤੁਹਾਨੂੰ ਦੀਦੀ ਨੂੰ ਮਿਲਾਉਂਦੇ ਆ ਤੇ ਨਾਲੇ ਉਹਨਾਂ ਨਾਲ ਗੱਲਬਾਤ ਕਰਾਉਣੇ ਤੁਹਾਨੂੰ, ਠੀਕ ਹੈ ਨਾ?
ਕਦੀ ਮਿਲੇ ਨਹੀਂ ਨਾ ਤੁਸੀਂ।
ਬਾਕੀ ਸੇਵਾ ਚੱਲ ਰਹੀ ਆ, ਦੋ ਦੋ
ਵਾਹਿਗੁਰੂ।
ਆਲੂ ਛਿੱਲ ਕੇ ਤੇ ਸਬਜ਼ੀ ਬਣਨ ਵਾਸਤੇ ਤਿਆਰੀ,
ਫੁੱਲ ਤਿਆਰੀ ਫੁੱਲ।
ਫੁੱਲ ਤਿਆਰੀ। ਬਾਕੀ ਲੰਗਰ ਦੀ ਪੂਰੀ ਸੇਵਾ ਚੱਲ ਰਹੀ ਹੈ ਅੱਜ, ਤਾਂ ਹੀ ਕਰਕੇ ਹਲਵਾਈ ਡਏ ਨੇ। ਤੇ ਆ ਜਾਓ ਜਿਹਨੇ ਜਿਹਨੇ ਲੰਗਰ ਛਕਣਾ ਹੈ, ਸਾਰੇ ਜਣੇ ਆ ਜਾਓ, ਮੋਸਟ welcome. ਹੁਣ ਕਿੱਦਾਂ ਮੈਡਮ ਜੀ, ਠੀਕ ਹੁਣ ਤੁਸੀਂ?
ਹਾਂ, ਹੁਣ ਥੋੜਾ ਫਰਕ ਪਿਆ ਮੈਡਮ ਤੇਰੀ ਨੂੰ। ਖਾਧੀਆਂ ਦੋ ਚਾਰ ਚਾਰ ਨਾਲ ਰੋਟੀਆਂ, ਫਰਕ ਪਿਆ।
ਹਾਂ, ਕਿੰਨੀਆਂ ਕਿੰਨੀਆਂ ਰੋਟੀਆਂ ਖਾਧੀਆਂ ਮਾਮਾ?
ਖਾਧੀਆਂ ਦੋ ਚਾਰ ਤਗੜੀਆਂ।
ਦੋ ਚਾਰ,
ਦੋ ਚਾਰ ਰੋਟੀਆਂ ਖਾਧੀਆਂ ਹਨਾ, ਛੇ ਰੋਟੀਆਂ ਖਾਧੀਆਂ ਤੇ ਤਾਂ ਹੀ
ਦੋ ਤੇ ਚਾਰ ਛੇ।
ਫੇਰ ਵਾ ਫੇਰ ਵਾਤਾਵਰਨ ਬਦਲਿਆ ਹੈਗਾ।
ਫਰਕ। ਹਾਂ, ਫਿਰ ਵਾਤਾਵਰਣ ਬਦਲਿਆ ਥੋੜਾ ਜਿਹਾ ਹਨਾ।
ਆਹੋ, ਇਹ ਬਦਲਿਆ ਵਾ।
ਨਹੀਂ ਨਹੀਂ,
ਨਾਲੇ ਇਹ ਨਾ ਇੱਥੇ ਸੱਸ ਕੋ ਆਈ ਤੇ ਡੰਡਾ ਚੜਿਆ ਤੇ ਆਪੇ ਤੁਰ ਪਈ ਆ।
ਹਾਂ, ਪੇ ਤੁਰ ਪਈ ਆ।
ਡਰ ਵੀ ਆਉਂਦਾ ਵਾ। ਡਰ ਵੀ ਬੜੀ ਚੀਜ਼ ਵਾ।
ਹਾਂ
ਉੱਥੇ ਛਣਕਣੇ ਛਣਕਾਉਂਦੀ ਰਹਿੰਦੀ ਆ, ਮੇਰੇ ਪੀੜ ਹੁੰਦੀ ਆ, ਡਾ- ਉਹ ਭੱਜਾ ਦੌੜਾ ਫਿਰਦਾ ਰਹਿੰਦਾ, ਦਵਾਈਆਂ ਲਿਆਉਂਦਾ ਰਹਿੰਦਾ।
ਹਾਂ,
ਹੁਣ ਵੇਲਾ ਆ ਤੰਦਰੁਸਤ ਵਾ।
ਹਾਂ, ਤੰਦਰੁਸਤ ਵਾ ਹੁਣ। ਵੇਖੀ ਹੁਣ ਕਿੱਦਾਂ, ਵੇਖੀ ਮਿੰਟੋ ਮਿੰਟੀ ਸੈੱਟ ਹੁੰਦੀ ਹੁਣ।
ਹੁਣ ਸੱਸ ਦਾ ਡਰ ਵਾ ਨਾ ਕੀ ਕਰੇ ਵਿਚਾਰੀ।
ਸੱਸ ਨੇ ਸਵੇਰੇ ਆਉਂਦੇ ਸਾਰੀ ਕਹਿ ਤਾ ਨਾ, ਤਾਂ ਹੀ ਕਰਕੇ ਵੇਖ ਭੱਜੀ ਫਿਰਦੀ ਹੁਣ।
ਸੈੱਟ ਹੋ ਗਈ ਹੁਣ ਪੂਰੀ, ਹੁਣ ਟੈਨਸ਼ਨ ਵਾਲੀ ਨਹੀਂ ਗੱਲ।
ਇੱਧਰ ਆ।
ਤੇ ਕੱਲ ਗਰਮੀ ਗੁਰਮੀ ਦੇ ਕਰਕੇ ਨਾ ਲਾਲਚੀ ਹੋ ਜਾਂਦੇ।
ਲਓ ਜੀ, ਆ ਗਏ ਨੇ ਬਲਜੀਤ ਦੀਦੀ ਤੇ ਪੂੜੀਆਂ ਵੇਲਣ ਦੇ ਆ ਦੋ ਦੋ ਆਉਂਦੀ ਆ ਜੀ।
ਆਹੋ, ਕੁੜੀਆਂ ਤੇ ਆ ਗਈ, ਲੱਗੀ ਡਿਊਟੀ ਕੇ।
ਆਹ, ਪੂੜੀਆਂ ਡਿਊਟੀ ਲੱਗ ਗਈ। ਤੁਸੀਂ ਸਵੇਰ ਤੇ ਨਹੀਂ ਆਏ, ਤਾਂ ਕਰਕੇ ਤੁਹਾਨੂੰ ਪੂੜੀਆਂ ਡਿਊਟੀ ਲਈ ਤੁਹਾਡੀ।
ਏਦਾਂ ਏਦਾਂ ਹੀ ਆ।
ਹਾਂ,
ਜਿਹੜਾ ਲੰਬਾ ਕੰਮ ਉਹ ਮੈਨੂੰ ਦਿੱਤਾ ਕੇ।
ਆਓ ਤੇ ਆਓ ਤੇ ਸਵੇਰ ਦੀ ਸਜ਼ਾ ਨਹੀਂ ਮਿਲਣੀ ਤੁਹਾਨੂੰ, ਹੈ ਨਾ?
ਆਹੋ, ਅੱਜ ਰੋਲ ਪੂੜੀਆਂ ਦਾ ਵਾ।
ਹਾਂ, ਅੱਜ ਪੂੜੀਆਂ ਦਾ ਰੋਲ ਅੱਜ। ਅੱਜ ਤੁਸੀਂ ਵਿਹਲੇ ਸੀ, ਕੱਲ ਵੀ ਵਿਹਲੇ ਰਹੇ ਤਾਂ ਹੀ ਕਰਕੇ, ਹੈ ਨਾ?
ਅੱਜ ਰੋਲ ਪੂਰੀਆਂ ਦਾ
ਵੇਲੇ ਤੇਰੀ ਘਰ ਦੀ ਨੇ ਰੱਖਿਆ ਹੋਣਾ, ਇਹ ਕੀ ਕਰੀਏ।
ਆਹ ਇਹ ਤੇ ਗੱਲ ਸਹੀ, ਵਾਕਈ ਗੱਲ।
ਆ ਵੀ ਲੈ।
ਕੱਲ ਮੈਡਮ ਜੀ ਬਿਮਾਰ ਹੋ ਗਏ ਸੀ।
ਮੈਡਮ ਜੀ ਨੇ ਤਿੰਨ ਵਾਰੀ ਫੋਨ ਲਾਇਆ, ਹੁਣ ਵੇਲਾ ਵਲੌਗ ਹੈਗਾ ਹੀ ਉਹ ਗਵਾਹ ਹੀ ਤੇ ਤੂੰ ਮੇਰੇ ਨਾਲ ਆਉਂਦਿਆਂ ਲੜਨ ਲੱਗ ਪਈ।
ਯਾਰ ਮੈਂ ਫੋਨ ਯਾਰ ਮੈਂ ਫੋਨ ਦੀ ਤੇ ਗੱਲ ਹੀ
ਕਿਹੜਾ ਗਲੂਕੋਸ ਲਵਾਤਾ ਇਹਨੂੰ ਹੈ ਜਿਹੜੇ ਇਹਨੂੰ ਉਸੇ ਵੇਲੇ ਇਹਨੂੰ ਲੜਾਈ ਸੁੱਝ ਗਈ।
ਯਾਰ ਮੈਂ ਨਾ ਫੋਨ ਦੀ ਤੇ ਗੱਲ ਹੀ ਨਹੀਂ ਕੀਤੀ। ਮੈਂ ਕਿਹਾ ਬੰਦਾ ਰਾਤ ਦੇ ਦਸ ਵਜੇ ਕਿਸੇ ਦੀ ਖਬਰ ਹੀ ਲੈ ਜਾਂਦਾ ਆ ਕੇ।
ਹਾਂ ਯਾਰ, ਮੈਨੂੰ ਕੀ ਪਤਾ ਸੀ, ਮੈਂ ਚੋਪਰ ਖਰੀਦਦੀ ਆ ਫੇਰ ਤੇਰੇ ਕੋ ਆਇਆ ਕਰੂੰਗੀ।
ਦੀਦੀ, ਲੈਣਾ ਚਾਹੀਦਾ, ਕੀ ਤਾਂ ਕਿਹੜੇ ਘੜੀ ਮੌਕੇ ਨਿਕਲਣਾ ਪੈ ਜਾਏ ਘਰੋਂ ਬੰ- ਬੰਦੇ ਨੂੰ, ਹਨਾ, ਕਈ ਕੰਮ ਹੁੰਦੇ ਆ।
ਆਹੋ, ਖਰੀਦਣਾ ਪੈਣਾ ਜਿਹੜੇ ਹਾਲਾਤ ਚੱਲਣ ਡਏ ਆ।
ਨਹੀਂ ਨਹੀਂ, ਪਰ ਫੋਨ ਆਇਆ ਸੀ, ਫੋਨ ਤਿੰਨ ਚਾਰ ਵਾਰੀ ਆਇਆ ਵਾ, ਹਾਲ ਚਾਲ ਪੁੱਛਿਆ ਸੀ।
ਨਹੀਂ ਅਮਨ
ਮੈਡਮ ਜੀ ਜ਼ਿਆਦਾ ਹੀ ਢਿੱਲੇ ਹੋ ਗਏ ਤਾਂ ਕਰਕੇ ਫਿਰ।
ਨਾ ਤੇ ਭਰਾਵਾ ਤੂੰ ਮੈਡਮ ਨਾਲ ਗੱਲ ਕਰਾਈ ਤੇ ਨਾ ਮੇਰੇ ਘਰ ਵਾਲੇ ਨੇ ਇਹਨਾਂ ਨਾਲ ਗੱਲ ਕਰਾਈ ਸਿੱਧੀ।
ਹਾਂ,
ਦੀਦੀ, ਮੈਂ ਗੱਲ ਕਰਨ ਦੀ ਹਾਲਤ ਵਿੱਚ ਨਹੀਂ, ਮੈਂ ਤੇ ਪਈ ਬੇਹੋਸ਼।
ਅੱਛਾ,
ਇਹ ਤੇ ਗੱਲ ਕਰਨ ਦੇ ਆਈ ਨਹੀਂ ਹਾਲ। ਜਦੋਂ ਟੀਕੇ ਲਾਏ ਬੇਹੋਸ਼ੀ ਦੇ, ਸੁੱਤੀ ਰਮਾਨਾ।
ਫਿਰ ਮੈਨੂੰ ਇੱਕ ਇੱਕ ਅੱਧਾ ਇੰਜੈਕਸ਼ਨ ਤਾਂ ਲੱਗਦਾ ਨਹੀਂ, ਇਕੱਠੇ ਚਾਰ ਚਾਰ ਤੇ ਲੱਗਦੇ ਆ।
ਠੀਕ ਆ।
ਸਹੀ ਗੱਲ, ਮੈਂ ਗੱਲ ਕਰਨ ਲੱਗੀ ਨੂੰ ਕੱਲ ਕੱਲ ਮੇਰੇ ਫੋਨ ਵੀ ਸੁਣਨਾ ਹੀ ਰਿਹਾ ਮੇਰਾ ਫੋਨ।
ਕੱਲ ਸਾਹ ਮਿਲ ਗਿਆ ਫੋਨ ਨੂੰ ਵੀ ਫਿਰ।
ਫੋਨ ਆਂਦਾ ਨਾ ਕਿੱਥੇ ਚੱਲ ਗਈ।
ਆਹੋ, ਤਾਂ ਹੀ ਕਰਕੇ। ਲੰਗਰ ਦੀ ਸੇਵਾ ਚੱਲ ਰਹੀ ਹੈ ਫਿਰ। ਪੂੜੀਆਂ, ਬਾਕੀ ਉਧਰ ਸਾਰਾ ਕੁਝ ਬਣ ਗਿਆ ਵਾ, ਪੂੜੀਆਂ ਰਹਿ ਗਈਆਂ ਬਣਨ ਵਾਲੀਆਂ। ਮਾਤਾ ਜੀ, ਕਿੱਦਾਂ ਲੱਗ ਰਿਹਾ ਫਿਰ ਤੁਹਾਨੂੰ?
ਬਹੁਤ ਸੋਹਣਾ ਲੱਗਣ ਡਿਆ, ਰੌਣਕਾਂ ਲੱਗੀਆਂ ਨੇ, ਗਹਿਮੋ ਗਹਿਮ ਹੋਣ ਡਈ ਆ, ਹਨਾ।
ਘਰ ਦੇ ਵਿੱਚ ਰੌਣਕਾਂ ਲੱਗੀਆਂ ਪਈਆਂ ਨੇ, ਹੈ ਨਾ? ਆਹਾ, ਹਾਂ।
ਹਾਂ, ਬਹੁਤ ਖੁਸ਼ੀ। ਪਤਾ ਉਹ ਨਿਆਣੀ ਨੂੰ ਫੜਾਓ ਨਾ ਨਾ ਤੁਸੀਂ, ਉਹ ਨਿਆਣੀ ਵਾ।
ਜਾਂਦੀ ਏ।
ਇੱਕ ਥੱਲੇ ਗਿਆ।